ਅੱਜ ਤਾਂ ਸਵੇਰੀ ਸਵੇਰੀ 9:30 ਵਜੇ ਹੀ ਬਾਰਿਸ਼ ਨੇ ਫੱਟੇ ਚੱਕ ਰੱਖੇ ਆ, ਬਹੁਤ ਜ਼ਿਆਦਾ ਤੇਜ਼ ਬਾਰਿਸ਼ ਔਰ ਹਵਾ। ਹੁਣ ਤਾਂ ਥੋੜ੍ਹੀ ਘੱਟ ਗਈ ਆ, ਪਹਿਲਾਂ ਕਿੰਨੀ ਤੇਜ਼ ਸੀ। ਬਾਰਿਸ਼ ਦੇ ਹਟਣ ਤੋਂ ਬਾਅਦ ਦੁਪਹਿਰ ਦਾ ਟਾਈਮ ਸੀਗਾ ਇਹ, ਫਿਰ ਮੈਂ ਛੱਤ 'ਤੇ ਆਈ ਸੀ, ਮੌਸਮ ਠੰਡਾ ਸੀਗਾ ਅਤੇ ਮੈਂ ਉੱਪਰ ਤੁਲਸੀ ਦੇ ਜੋ ਬੀਜ ਸੀਗੇ ਫਿਰ ਮੈਂ ਉਹ ਤੋੜਨ ਲੱਗ ਗਈ। ਨਾਲ ਨਾਲ ਬੀਜ ਤੋੜਦੇ ਰਹੋ, ਫਿਰ ਤੁਲਸੀ ਹਰੀ ਰਹਿੰਦੀ ਆ, ਨਹੀਂ ਤਾਂ ਫਿਰ ਇਹ ਸੁੱਕਣ ਲੱਗ ਜਾਂਦੀ ਆ, ਬੀਜ ਪਕਾਉਂਦੀ ਆ ਜਦੋਂ। ਬਸ ਇਹੀ ਕੰਮ ਕਰਨ ਲੱਗੀ ਹੋਈ ਸੀ ਮੈਂ। ਅਤੇ ਮੌਸਮ ਇੱਦਾਂ ਦਾ ਸੀ ਵੀ ਜਦ ਮਰਜ਼ੀ ਦੁਬਾਰਾ ਬਾਰਿਸ਼ ਆ ਸਕਦੀ ਆ, ਔਰ ਆ ਵੀ ਗਈ ਸੀ ਫਿਰ ਬਾਰਿਸ਼। ਮੈਂ ਕਾਫੀ ਦੇਰ ਇਹ ਫਿਰ ਸਾਰੀ ਜਿੰਨੀ ਵੀ ਮੇਰੀ ਤੁਲਸੀ ਹੋ ਰਹੀ ਆ, ਰਾਮਾ ਤੁਲਸੀ, ਸ਼ਾਮਾ ਤੁਲਸੀ ਦੋਨੋਂ ਸਭ ਦੇ ਬੀਜ ਨਾਲ ਨਾਲ ਮੈਂ ਤੋੜਦੀ ਰਹਿੰਦੀ ਹਾਂ। ਫਿਰ ਵੀ ਦੇਖੋ ਕਿੰਨੇ ਬੀਜ ਆ ਗਏ ਆ, ਨਾਲ ਮੈਂ ਤੋੜਦੀ ਰਹਿੰਦੀ ਹਾਂ। ਥੋੜ੍ਹੇ ਦਿਨਾਂ ਬਾਅਦ ਫਿਰ ਇਹ ਪੱਕਣ ਲੱਗ ਜਾਂਦੇ ਆ, ਫਿਰ ਮੈਂ ਤੋੜਦੀ ਹਾਂ, ਫਿਰ ਹੋਰ ਆ ਜਾਂਦੇ ਆ, ਇੱਦਾਂ ਹੀ ਚੱਲਦਾ ਰਹਿੰਦਾ। ਪਰ ਇਸ ਵਾਰ ਮੇਰੀ ਤੁਲਸੀ ਬਹੁਤ ਵਧੀਆ ਹੋ ਰਹੀ ਆ। 9-10 ਬੂਟੇ ਉੱਪਰ ਹੋ ਰਿਹਾ ਅਤੇ ਇੱਕ ਵੱਡਾ ਬੂਟਾ ਨੀਚੇ ਹੋ ਰਿਹਾ। ਅਤੇ ਆਹ ਚਿੜੀ ਸੀਗੀ। ਅਤੇ ਫਿਰ ਸ਼ਾਮ ਨੂੰ 4 ਕੁ ਵਜੇ ਦਾ ਟਾਈਮ ਹੈ ਇਹ, 4-5 ਵਜੇ ਦਾ, ਫਿਰ ਦੁਬਾਰਾ ਬਾਰਿਸ਼ ਪੈਣ ਲੱਗ ਗਈ ਸੀ। ਅਤੇ ਮੈਂ ਲੱਗੀ ਹੋਈ ਹਾਂ ਪੌੜੀਆਂ 'ਤੇ ਨਾ, ਜਿਹੜੀ ਸਟੀਲ ਵੂਲ ਹੁੰਦੀ ਉਹਦੇ ਨਾਲ ਜੋ ਪੇਂਟ ਸੀਗਾ ਅਤੇ ਵਾਈਟ ਸੀਮੈਂਟ ਦਾ ਉਹਦੇ ਦਾਗ ਸੀਗੇ, ਫਿਰ ਉਹ ਲੱਗੀ ਹਾਂ ਮੈਂ ਸਾਫ਼ ਕਰਨ। ਬਾਰਿਸ਼ ਦਾ ਇਹ ਫਾਇਦਾ ਸੀਗਾ ਵੀ ਹੁਣ ਸਾਰੀਆਂ ਪੌੜੀਆਂ ਗਿੱਲੀਆਂ ਹੋ ਰਹੀਆਂ ਨੇ ਅਤੇ ਮੈਂ ਨਾਲ ਨਾਲ ਸਾਫ਼ ਕਰ ਦਿੰਦੀ ਹਾਂ। ਕਈ ਦਿਨਾਂ ਤੋਂ ਇਹ ਦਿਮਾਗ 'ਚ ਚੱਲ ਰਿਹਾ ਸੀ ਕਿ ਇਹ ਵਾਲੀ ਸਫਾਈ ਰਹਿੰਦੀ ਆ, ਅਤੇ ਫਿਰ ਪਾਣੀ ਕਾਹਨੂੰ ਮੋਟਰ ਦਾ ਖਰਾਬ ਕਰਨਾ ਹੈ। ਮੋਟਰ ਤਾਂ ਉਦੋਂ ਠੀਕ ਹੋ ਚੁੱਕੀ ਸੀ ਖੈਰ। ਕਾਹਨੂੰ ਪਾਣੀ ਬਾਲਟੀਆਂ ਦੇ ਨਾਲ ਪਾਉਣਾ, ਨਾਲ ਖੇਚਲ ਹੋਣੀ ਆ। ਹੁਣ ਪਾਣੀ ਆਪਣਾ ਫਰੀ ਦਾ ਏ, ਫਟਾਫਟ ਮੈਂ ਸਟੀਲ ਵੂਲ ਕਰਦ ਲੈ ਕੇ, ਜੋ ਜਿੱਥੇ ਵੀ ਸਟੀਲ ਵੂਲ ਕੰਮ ਨਹੀਂ ਕਰਦੀ ਸੀ, ਫਿਰ ਮੈਂ ਕਰਦ ਨਾਲ ਲੱਗੀ ਹੋਈ ਸੀ ਰਗੜ ਰਗੜ ਕੇ ਪੌੜੀਆਂ ਨੂੰ ਸਾਫ਼ ਕਰਨ। ਫਰੀ ਦੇ ਪਾਣੀ ਦਾ ਫਾਇਦਾ ਉਠਾਉਣ ਤੇ ਪੌੜੀਆਂ ਵੀ ਸਾਫ਼ ਹੋ ਗਿਆ। ਕਈ ਦਿਨਾਂ ਤੋਂ ਚੱਲ ਰਿਹਾ ਸੀ ਦਿਮਾਗ 'ਚ ਕਿ ਇਹ ਕੰਮ ਰਹਿੰਦਾ। ਖੈਰ ਪੈਂਟ ਦਾ ਤਾਂ ਹੁਣ ਬਸ ਉੱਪਰ ਉੱਪਰ ਦਾ ਰਹਿ ਗਿਆ, ਮੌਸਮ ਹੋ ਗਿਆ ਸੀ ਖਰਾਬ, ਇਹ ਹੁਣ ਗਰਮੀ ਆ ਗਈ ਆ, ਤਾਂ ਕਰਕੇ ਪੇਂਟ ਦਾ ਕੰਮ ਛੱਡ ਰੱਖਿਆ। ਉਹ ਵੀ ਵੀਡੀਓ ਅੱਗੇ ਸ਼ੇਅਰ ਕਰੂੰਗੀ। ਅਤੇ ਜਿਹੜੇ ਵੀਡੀਓ ਸੀਗੇ ਨਾਲ ਨਾਲ ਮੈਂ ਸ਼ੇਅਰ ਕਰੀ ਜਾਂਦੀ ਹਾਂ। ਇਹ ਪੇਂਟ ਤੋਂ ਬਾਅਦ ਵਾਲੀ ਵੀਡੀਓ ਨੇ। ਇਹ ਤਾਂ ਹੁਣ ਬਾਰਿਸ਼ ਦਾ ਮੌਸਮ ਚੱਲ ਰਿਹਾ ਸੀ, ਵੀਡੀਓ ਬਣੀ ਸੀ, ਫਿਰ ਮੈਂ ਸ਼ੇਅਰ ਕਰਤੀ ਆ।
ਹਰ ਰੋਜ਼ ਥੋੜ੍ਹੇ ਥੋੜ੍ਹੇ ਕੰਮ ਕਰਦੀ ਰਹਿੰਦੀ, ਕਿਉਂਕਿ ਵਿੱਚ ਨੂੰ ਮੈਂ ਬਿਮਾਰ ਵੀ ਬਹੁਤ ਹੋ ਗਈ ਸੀ। ਪੇਂਟ ਕਰਨ ਤੋਂ ਬਾਅਦ ਵੀ ਬਿਮਾਰ ਹੋਈ, ਉਸ ਤੋਂ ਬਾਅਦ ਵੀ ਬੂਟੇ ਬਾਟੇ ਲਾਉਣ ਦੇ ਚੱਕਰ 'ਚ ਗਰਮੀ 'ਚ ਕੰਮ ਕਰਦੀ ਰਹੀ, ਫਿਰ ਬਿਮਾਰ ਹੋ ਗਈ। ਤਾਂ ਕਰਕੇ ਹੁਣ ਮੈਂ ਡਰਦੀ ਡਰਦੀ ਕੰਮ ਕਰਦੀ ਹੁੰਦੀ ਹਾਂ ਵੀ ਮੈਨੂੰ ਮੰਜੇ 'ਤੇ ਨਹੀਂ ਪੈਣਾ, ਕੰਮ ਬਹੁਤ ਉਲਝੇ ਹੋਏ ਆ। ਇਸ ਕਰਕੇ ਮੈਂ ਥੋੜ੍ਹਾ ਥੋੜ੍ਹਾ ਕੰਮ ਕਰਦੀ ਰਹਿੰਦੀ ਹਾਂ। ਬਸ ਅੱਜ ਇਹ ਵੀ ਕੰਮ ਨਿਪਟਾਤਾ। ਵੱਡਾ ਕੰਮ ਹਰ ਰੋਜ਼ ਮੈਂ ਇੱਕ ਕੰਮ ਫੜਦੀ ਹੁੰਦੀ ਹਾਂ ਵੀ ਅੱਜ ਘਰ ਦੇ ਕੰਮਾਂ ਤੋਂ ਹਟ ਕੇ ਇੱਕ ਵੱਡਾ ਕੰਮ ਕਰਾਂ, ਕਿਉਂ ਕਰਨਾ ਮੈਂ ਹੀ ਹੁੰਦਾ ਏ। ਇਸ ਕਰਕੇ ਫਿਰ ਧਿਆਨ ਨਾਲ ਕਰਦੀ ਹਾਂ। ਹੁਣ ਮੈਂ ਜ਼ਿਆਦਾ ਨਹੀਂ ਰਿਸਕ ਲੈਂਦੀ ਹੈਗੀ ਵੀ ਆਹ ਕੰਮ ਰਹਿੰਦਾ, ਉਹ ਕੰਮ ਰਹਿੰਦਾ। ਸਭ ਤੋਂ ਪਹਿਲਾਂ ਆਪਦਾ ਸਿਹਤ ਦਾ ਦੇਖਦੀ ਹਾਂ ਵੀ ਇੱਕ ਵਾਰ ਮੰਜੇ 'ਤੇ ਪੈ ਜਾਓ, ਪੂਰਾ ਘਰ ਖਰਾਬ ਹੋ ਜਾਂਦਾ। ਬਸ ਇਹ ਮੈਂ ਲੱਗੀ ਹੋਈ ਹਾਂ ਆਪਣੇ ਕੰਮ ਕਰਨੇ। ਸਾਰੀਆਂ ਪੌੜੀਆਂ ਸਾਫ਼ ਕੀਤੀਆਂ ਸੀ, ਫਿਰ ਜੋ ਨੀਚੇ ਹੈ, ਪੌੜੀਆਂ ਦੇ ਨੀਚੇ ਪੇਂਟ ਦੇ ਛਿੱਟੇ ਸੀ ਕਿ ਉਹਦੀ ਨਹੀਂ ਵੀਡੀਓ ਬਣਾਈ, ਬਸ ਇਕੱਲੀਆਂ ਪੌੜੀਆਂ ਪੂੜੀਆਂ ਦੀ ਬਣਾਈ ਸੀ ਤੇ ਉਹ ਸਾਰੇ ਸਾਫ਼ ਕਰੇ ਮੈਂ, ਕਿਉਂਕਿ ਮੇਰਾ ਟਰਾਈਪੋਡ ਹੋ ਰਿਹਾ ਖਰਾਬ। ਫਿਰ ਲਵ ਨੂੰ ਕਿਹਾ ਸੀ ਕਿ ਥੋੜ੍ਹੀ ਜਿਹੀ ਵੀਡੀਓ ਬਣਾ ਦੇ, ਤੇ ਟਰਾਈਪੋਡ ਹੁੰਦਾ ਫਿਰ ਤਾਂ ਮੈਂ ਸਾਰੀ ਬਣਾ ਲੈਣੀ ਸੀ। ਫਿਰ ਨੀਚੇ ਇਹ ਸਾਰੀ ਗਲੀ ਸਾਫ਼ ਕਰੀ ਐਨ ਚੰਗੀ ਤਰ੍ਹਾਂ ਧੋਈ, ਜਿੱਥੇ ਵੀ ਪੇਂਟ ਦੇ ਦਾਗ ਸੀਗੇ, ਸਟੀਲ ਵੂਲ ਦੇ ਨਾਲ ਰਗੜ ਰਗੜ। ਮੈਂ ਇੰਨੀ ਤੇਜ਼ ਤੇਜ਼ ਬੋਲ ਰਹੀ ਹਾਂ ਤੇ ਉਲਟਾ ਪੁਲਟਾ ਬੋਲਿਆ ਗਿਆ, ਮੈਂ ਕੱਟਿਆ ਨਹੀਂ ਹੈਗਾ, ਚਲੋ ਫਨ ਸਹੀ। ਤੇ ਬਸ ਹੁਣ ਮੈਂ ਇਹੀ ਸਾਫ਼ ਸਫਾਈ ਕਰੀ ਆ, ਕਿਉਂਕਿ ਮੇਰਾ ਫੋਨ ਹੈਗਾ ਬਹੁਤ ਜ਼ਿਆਦਾ ਫੁੱਲ ਹੋਇਆ, ਕਾਫੀ ਵੀਡੀਓ ਬਣੀਆਂ ਪਈਆਂ ਨੇ ਬਹੁਤ ਜ਼ਿਆਦਾ, ਤੇ ਹੁਣ ਫੋਨ ਦੀ ਸਟੋਰੇਜ ਫੁੱਲ ਹੋ ਰਹੀ ਸੀ, ਇਸ ਕਰਕੇ ਮੈਂ ਫਟਾਫਟ ਲੱਗੀ ਹੋਈ ਹਾਂ, ਤਾਂ ਕਰਕੇ ਮੈਂ ਕੁਛ ਨਹੀਂ ਕੱਟਿਆ ਹੈਗਾ, ਜੋ ਹੈਗਾ ਠੀਕ ਆ। Bye bye.